ਆਖਰ ਕਿਵੇਂ ਮਰਿਆ ਵਲੌਗਰ Mehakpreet ਦਾ ਪਿਤਾ, ਸਾਰਾ ਸੱਚ ਆ ਗਿਆ ਸਾਹਮਣੇ। ਇੰਨੇ ਦਿਨੀ ਚਰਚਾ ਦੇ ਵਿੱਚ ਆਈ ਇੱਕ ਵਲੌਗਰ Mehakpreet ਦਾ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਭਖਿਆ ਹੋਇਆ ਹੈ ਤੇ ਬੀਤੇ ਦਿਨੀ ਉਸਦੇ ਪਿਤਾ ਦਾ ਉਸਦੇ ਦਾਦੇ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਤੇ ਅੱਜ ਇਸ ਮਾਮਲੇ ਦਾ ਤੁਹਾਨੂੰ ਪੂਰਾ ਸੱਚ ਦੱਸਾਂਗੇ, ਵੀਡੀਓ ਦੇ ਅਖੀਰ ਤੱਕ ਜੁੜੇ ਰਹੋ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Mehakpreet ਇੱਕ ਵਲੌਗਰ ਕੁੜੀ ਹੈ ਜਿਸ ਦੇ ਕਿ ਦੋ ਵਿਆਹ ਹੋ ਚੁੱਕੇ ਹਨ ਤੇ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੋ ਵਿਆਹਾਂ ਦੇ ਤਲਾਕਾਂ ਤੋਂ ਬਾਅਦ ਹੁਣ ਇੱਕ ਹੋਰ ਮੁੰਡੇ ਨਾਲ ਉਸ ਦਾ ਵਿਆਹ ਹੋ ਗਿਆ ਹੈ, ਜਿਸ ਦੇ ਨਾਲ ਕਿ ਉਹ ਮੋਹਾਲੀ ਦੇ ਵਿੱਚ ਰਹਿੰਦੀ ਹੈ ਤੇ ਵਲੌਗ ਪਾਉਂਦੀ ਹੈ ਤੇ ਪੁੱਠੀਆਂ ਸਿੱਧੀਆਂ ਵੀਡੀਓ ਤੇ ਗਲਤ ਕੰਟੈਂਟ ਲੋਕਾਂ ਦੇ ਅੱਗੇ ਪੇਸ਼ ਕਰਦੀ ਹੈ। ਤੇ ਹਾਲ ਹੀ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ Mehakpreet ਦੇ ਵੱਲੋਂ ਆਪਣੇ ਹੀ ਪਿਤਾ ਦਾ ਕਤਲ ਕਰਵਾ ਦਿੱਤਾ ਗਿਆ ਆਪਣੇ ਦਾਦੇ ਦੇ ਹੱਥੋਂ। ਤਾਂ ਪੂਰਾ ਮਾਮਲਾ ਇੱਥੋਂ ਸ਼ੁਰੂ ਹੋਇਆ ਕਿ Mehakpreet ਜਦੋਂ YouTube ਤੇ ਵਲੌਗ ਪਾਉਂਦੀ ਸੀ ਤੇ Instagram ਤੇ ਨੱਚ-ਨੱਚ ਕੇ ਲੱਕ ਹਿਲਾ ਕੇ ਵੀਡੀਓ ਪਾਉਂਦੀ ਸੀ ਤਾਂ ਇਸ ਚੀਜ਼ ਨੂੰ ਉਸਦਾ ਦਾਦਾ ਚੰਗਾ ਨਹੀਂ ਸਮਝਦਾ ਸੀ, ਕਿਉਂਕਿ ਅਣਖੀ ਬੰਦੇ ਨੂੰ ਇੱਜ਼ਤ ਪਿਆਰੀ ਹੁੰਦੀ ਹੈ ਤੇ ਧੀਆਂ ਘਰ ਦੀ ਇੱਜ਼ਤ ਹੁੰਦੀਆਂ ਨੇ। ਦਾਦਾ Mehakpreet ਹੁਣਾਂ ਦੇ ਪਿਓ ਨਾਲ ਝਗੜਾ ਕਰਦਾ ਸੀ ਕਿ ਉਹ ਉਸ ਨੂੰ ਵੀਡੀਓ ਪਾਉਣ ਤੋਂ ਰੋਕਦਾ ਕਿਉਂ ਨਹੀਂ ਤੇ ਆਏ ਦਿਨ ਪਰਿਵਾਰ ਦੇ ਵਿੱਚ ਕਲੇਸ਼ ਪੈਂਦਾ ਰਹਿੰਦਾ ਸੀ ਤੇ Mehakpreet ਵੀ ਦਿਨੋਂ ਦਿਨ ਵੀਡੀਓ ਵਾਲੀਆਂ ਹੱਦਾਂ ਟਪਾ ਰਹੀ ਸੀ। ਤੇ ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਦਾਦੇ ਦੇ ਵੱਲੋਂ ਇੱਕ ਦਿਨ ਘਰ ਦੇ ਵਿੱਚ ਇੱਕ ਨਿਹੰਗ ਸਿੰਘ ਨੂੰ ਬੁਲਾਇਆ ਸੀ, ਸ਼ਾਇਦ ਇਸ ਮਾਮਲੇ ਦੇ ਵਿੱਚ ਹੀ ਬੁਲਾਇਆ ਹੋਵੇ, ਪਰ Mehakpreet ਦਾ ਪਿਤਾ ਇਸ ਮਸਲੇ ਦੇ ਵਿੱਚ ਦਾਦੇ ਅਤੇ ਨਿਹੰਗ ਸਿੰਘਾਂ ਦੇ ਨਾਲ ਝਗੜ ਪਿਆ ਤੇ ਝਗੜਾ ਇਸ ਹੱਦ ਤੱਕ ਵੱਧ ਗਿਆ ਕਿ ਦਾਦੇ ਨੇ Mehakpreet ਦੇ ਪਿਤਾ ਦਾ ਕੰਮ ਕਰ ਦਿੱਤਾ। ਕਿਉਂਕਿ ਪਿੰਡ ਦੇ ਕੁਝ ਲੋਕਾਂ ਦੇ ਵੱਲੋਂ ਇਸ ਮਾਮਲੇ ਦੀ ਇਹ ਸੱਚਾਈ ਦੱਸੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ Mehakpreet ਆਪਣੇ ਪਿਤਾ ਦਾ ਦੇਹਾਂਤ ਹੋਣ ਦੇ ਬਾਵਜੂਦ ਪਿਤਾ ਨੂੰ ਅੰਤਿਮ ਵਿਦਾਈ ਦੇਣ ਲਈ ਮੋਹਾਲੀ ਤੋਂ ਪਿੰਡ ਨਹੀਂ ਆਈ ਅਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਕਤਲੇ ਦੇ ਪਿੱਛੇ ਉਸ ਦਾ ਵੀ ਹੱਥ ਹੈ, ਕਿਉਂਕਿ Mehakpreet ਦੀਆਂ ਵੀਡੀਓ ਕਰਕੇ ਹੀ ਘਰ ਦੇ ਵਿੱਚ ਝਗੜਾ ਪੈਂਦਾ ਸੀ ਤੇ ਉਸਦੇ 3 ਵਿਆਹ ਤੱਕ ਵੀ ਹੋ ਚੁੱਕੇ ਸਨ, ਜੋ ਗੱਲ ਦਾਦੇ ਨੂੰ ਚੰਗੀ ਨਹੀਂ ਲੱਗਦੀ ਸੀ ਤੇ ਸ਼ਾਇਦ ਪਿਤਾ ਵੀ Mehakpreet ਨੂੰ ਪੁੱਠੀਆਂ ਸਿੱਧੀਆਂ ਵੀਡੀਓ ਪਾਉਣ ਤੋਂ ਰੋਕਦਾ ਨਾ ਹੋਵੇ, ਜਿਸ ਕਰਕੇ ਦਾਦਾ ਉਸਦੇ ਪਿਤਾ ਨਾਲ ਝਗੜਾ ਕਰਦਾ ਸੀ ਤੇ ਇਹ ਸਾਰਾ ਕਾਂਡ ਉਸਦੇ ਵੱਲੋਂ ਕਰ ਦਿੱਤਾ ਗਿਆ। ਤੇ ਮਹਿਕ ਅੱਜ ਵੀ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਪਿਤਾ ਦਾ ਸੋਗ ਮਨਾਉਣ ਦੀ ਬਜਾਏ ਵੀਡੀਓ ਰੀਲਾਂ ਪਾ ਰਹੀ ਹੈ ਤੇ ਧੰਨ ਉਹ ਦਾਦਾ ਜਿਸ ਨੇ ਆਪਣੇ ਹੱਥੀਂ ਆਪਣੇ ਪੁੱਤ ਨੂੰ ਇਸ ਦੁਨੀਆ ਤੋਂ ਤੋਰ ਦਿੱਤਾ ਤੇ ਕਾਰਨ ਰਿਹਾ Mehakpreet ਦੀਆਂ ਵੀਡੀਓ ਤੇ ਵਲੌਗ।
ਕੁਝ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਘਰਦਿਆਂ ਨੂੰ Mehakpreet ਦੇ ਸੋਸ਼ਲ ਮੀਡੀਆ ਤੋਂ ਆਉਂਦੇ ਪੈਸਿਆਂ ਦੇ ਕਰਕੇ ਉਸ ਨੂੰ ਰੋਕਿਆ ਨਹੀਂ ਜਾ ਰਿਹਾ ਸੀ, ਜਾਂ ਮਹਿਕ ਸ਼ਾਇਦ ਆਪਣੇ ਪਿਤਾ ਜਾਂ ਮਾਂ ਦਾ ਕਹਿਣਾ ਨਾ ਮੰਨਦੀ ਹੋਵੇ। ਬਹੁਤ ਸਾਰੇ ਕਾਰਨ ਨਿਕਲ ਕੇ ਸਾਹਮਣੇ ਆਉਂਦੇ ਨੇ, ਪਰ ਹਾਲ ਦੀ ਘੜੀ ਦੇ ਵਿੱਚ ਇਹ ਸਾਰੇ ਵਾਕਿਆ ਦਾ ਕਾਰਨ Mehakpreet ਨੂੰ ਹੀ ਕਿਹਾ ਜਾ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਇਹ ਸਾਰੇ ਇਲਜ਼ਾਮ Mehakpreet ਤੇ ਲਗਾਏ ਜਾ ਰਹੇ ਹਨ ਤੇ ਵੀਡੀਓਜ਼ ਦੇ ਸਾਰੇ ਕਮੈਂਟ Mehakpreet ਦੇ ਵੱਲੋਂ ਆਫ ਕੀਤੇ ਗਏ ਹਨ, ਕਿਉਂਕਿ ਲੋਕ ਉਸ ਨੂੰ ਟਰੋਲ ਕਰ ਰਹੇ ਹਨ ਤੇ ਕਿਹਾ ਜਾ ਰਿਹਾ ਹੈ ਲੋਕਾਂ ਦੇ ਵੱਲੋਂ ਕਿ Mehakpreet ਤੇ ਢੁਕਵੀਂ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਸ ਨੂੰ ਜੇਲ੍ਹ 'ਚ ਅੰਦਰ ਦੇਣਾ ਚਾਹੀਦਾ ਹੈ। ਬਾਕੀ ਅਸੀਂ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਪੁਸ਼ਟੀ ਨਹੀਂ ਕਰਦੇ ਤੇ ਜਿਵੇਂ ਹੀ ਕੋਈ ਹੋਰ ਸੱਚ ਇਸ ਮਾਮਲੇ ਦਾ ਨਿਕਲ ਕੇ ਸਾਹਮਣੇ ਆਵੇਗਾ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਤੁਹਾਡਾ ਇਸ ਮਾਮਲੇ ਦੇ ਬਾਰੇ ਕੀ ਵਿਚਾਰ ਹਨ, ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।